ਤੋ ਧੁਨ ਹੋਈ ਓੰਕਾਰ ਦੀ, ਅਰਬਾਂ ਖਰਬਾਂ ਸੂਰਜ ਬਣੇ ਔਰ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ, ਜੈਸੇ ਜ਼ਮੀਨ ਸੂਰਜ ਦਾ ਟੁਕੜਾ, ਇਹਨੂੰ ਗ੍ਰਹਿ ਕਹਿੰਦੇ ਨੇ, ਸੂਰਜ ਦਾ ਹੀ ਘਰ ਹੈ। ਅੱਗ ਦਾ ਗੋਲਾ ਸੀ, ਅਰਬਾਂ ਖਰਬਾਂ ਸਾਲ ਤੱਕ ਅੱਗ ਹੀ ਰਹੀ, ਸਹਿਜੇ ਸਹਿਜੇ ਠੰਡੀ ਹੋਈ, ਆਕਾਰ ਬਣਿਆ ਪੱਥਰ ਦਾ ਔਰ ਧੁੰਦ ਬਣੀ ਪਾਣੀ। ਜੋ ਧੁੰਦ ਸੀ ਉਹ ਬਣ ਗਈ ਪਾਣੀ, ਔਰ ਜੋ ਟੁਕੜਾ ਸੂਰਜ ਤੋਂ ਟੁੱਟ ਕੇ ਅੱਗ ਦਾ ਗੋਲਾ, ਇਹਦਾ ਉੱਪਰ ਦਾ ਰੂਪ ਪ੍ਰਗਟ ਹੋਇਆ ਪੱਥਰ। ਤੋ ਪੱਥਰ ਦੀ ਯਾਤਰਾ ਪਰਮਾਤਮਾ ਤੱਕ ਹੈ। ਪੱਥਰ ਟੋਟਲੀ ਸੁੱਤਾ ਹੋਇਆ ਹੈ, ਪਰਮਾਤਮਾ ਪੂਰਾ ਜਾਗਿਆ ਹੋਇਆ ਹੈ। ਵਿਆਪਕ ਪੱਧਰ ਤੇ ਮਨੁੱਖ ਦੀ ਦੁਨੀਆ ਸ਼ੁਰੂਆਤ ਵਿੱਚ ਪੱਥਰ ਦੀ ਪੂਜਾ ਕਿਉਂ ਹੋਈ ਔਰ ਅਜੇ ਤੱਕ ਇੰਜ ਕਹਿ ਲਓ, ਸਾਰੇ ਦਾ ਸਾਰਾ ਧਾਰਮਿਕ ਜਗਤ ਨੱਬੇ ਫੀਸਦੀ ਅੱਜ ਵੀ ਪੱਥਰ ਦਾ ਪੁਜਾਰੀ ਹੈ। ਤੋ ਮੈਂ ਦੁਹਰਾ ਦਿਆਂ, ਬਾਕੀ ਖੁਲਾਸਾ ਕੱਲ੍ਹ। ਪਰਮਾਤਮਾ ਦੁੱਖ ਸੁੱਖ ਤੋਂ ਨਿਆਰਾ ਹੈ, ਪੱਥਰ ਵੀ ਦੁੱਖ ਸੁੱਖ ਤੋਂ ਨਿਆਰਾ ਹੈ। ਪਰਮਾਤਮਾ ਨੂੰ ਭੁੱਖ ਪਿਆਸ ਨਹੀਂ ਲੱਗਦੀ, ਪੱਥਰ ਨੂੰ ਵੀ ਨਹੀਂ ਲੱਗਦੀ।